ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਸਿੱਖ ਕੌਮ ਦੇ ਸ਼ਹੀਦਾਂ ਦਾ ਫੈਸਲਾ ਕਾਂਗਰਸ ਨਹੀਂ ਕਰੇਗੀ। ਐਸਜੀਪੀਸੀ ਮੈਂਬਰ ਕਿਰਨਜੋਤ ਕੌਰ ਤੇ DAL KHALSA ਦੇ ਕਨਵੀਨਰ ਕੰਵਰਪਾਲ ਸਿੰਘ ਨੇ ਕਾਂਗਰਸ ਦੇ ਸਵਾਲਾਂ ਤੇ ਕਈ ਸਵਾਲ ਚੁੱਕ ਦਿੱਤੇ ਨੇ। ਦਰਅਸਲ ਕਾਂਗਰਸ ਨੂੰ ਇਤਰਾਜ਼ ਹੈ ਕਿ ਇੰਦਰਾ ਗਾਂਧੀ ਤੇ ਸਾਬਕਾ ਫੌਜ ਮੁਖੀ ਜਨਰਲ ਏਐਸ ਵੈਦਿਆ ਦੇ ਕਾਤਲਾਂ ਦੇ ਸ਼ਹੀਦੀ ਦਿਹਾੜੇ ਨਾਨਕਸ਼ਾਹੀ CALENDAR 'ਚ ਸ਼ਾਮਲ ਕਿਉਂ ਕੀਤੇ ਗਏ ਨੇ। ਪਰ ਕਾਂਗਰਸ ਦੇ ਇਸ ਬਵਾਲ ਤੇ ਸੁਣੋ ਐਸਜੀਪੀਸੀ ਤੇ DAL KHALSA ਦੇ ਜਵਾਬ।
2003 ਦੇ ਵਿੱਚ ਜਿਹੜਾ ਨਾਨਕਸ਼ਾਹੀ CALENDAR ਜਾਰੀ ਹੋਇਆ ਸੀ, ਉਹਦੇ ਵਿੱਚ ਸਿੱਖ ਇਤਿਹਾਸ ਦੀਆਂ ਜਿਹੜੀਆਂ ਅਹਿਮ ਤਰੀਕਾਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ ਕੋਈ ਨਵੀਆਂ ਤਰੀਕਾਂ ਨਹੀਂ ਐਡ ਕੀਤੀਆਂ ਗਈਆਂ। ਤੇ ਇਹ ਹੁਣ ਜਿਹੜਾ ਕਾਂਗਰਸੀਆਂ ਨੇ ਨਵਾਂ ਰੌਲਾ ਪਾਇਆ ਹੈਗਾ, ਇਹ ਤਾਂ ਬਿਲਕੁਲ ਹੀ ਫਜ਼ੂਲ ਰੌਲਾ ਹੈ ਔਰ ਕੋਈ ਇਹਦਾ ਮਤਲਬ ਨਹੀਂ ਹੈ, ਕਿਉਂਕਿ ਕੋਈ ਨਵੀਂ ਡੇਟ ਇਸ CALENDAR ਵਿੱਚ ਇਨਕਲੂਡ ਨਹੀਂ ਕੀਤੀ ਗਈ। ਸਿੱਖ ਕੌਮ ਦੇ ਸ਼ਹੀਦ ਕੌਣ ਹਨ, ਇਹਦਾ ਫੈਸਲਾ ਸਿੱਖ ਕੌਮ ਨੇ ਕਰਨਾ ਹੈ, ਨਾ ਕਿ ਕਾਂਗਰਸੀਆਂ ਨੇ ਕਰਨਾ ਹੈ। ਤੇ ਜੇ ਕਾਂਗਰਸੀ ਕੁਝ ਕਰਨਾ ਚਾਹੁੰਦੇ ਨੇ ਤੇ ਜਿਹੜਾ ਇੰਦਰਾ ਗਾਂਧੀ ਦੇ ਹੁਕਮਾਂ ਦੇ ਨਾਲ ਦਰਬਾਰ ਸਾਹਿਬ ਦੇ ਉੱਪਰ ਔਰ ਪੰਜਾਬ ਦੇ 43 ਇਤਿਹਾਸਿਕ ਗੁਰਦੁਆਰਿਆਂ ਦੇ ਉੱਪਰ ਇੱਕੋ ਸਮੇਂ ਅਟੈਕ ਹੋਇਆ ਸੀ, ਜਿਹਨੂੰ BLUESTAR ਦਾ ਨਾਮ ਦਿੱਤਾ ਗਿਆ ਸੀ, ਪਹਿਲਾਂ ਉਹਦੀ ਤਾਂ ਮਾਫੀ ਮੰਗਣ।
ਇਹ ਕਾਂਗਰਸ ਨੇ ਡਿਸਾਈਡ ਨਹੀਂ ਕਰਨਾ ਕਿ ਸਿੱਖਾਂ ਦੇ ਕੌਣ ਸ਼ਹੀਦ ਨੇ ਤੇ ਕੌਣ ਨਹੀਂ ਸ਼ਹੀਦ। ਕਾਂਗਰਸ ਦੇ ਰਾਜ ਦੇ ਵਿੱਚ ਇੱਥੇ ਕਤਲੇਆਮ ਹੋਇਆ, ਚਾਹੇ ਦਿੱਲੀ ਹੈ, ਚਾਹੇ ਹੋਰਨਾਂ ਸੂਬਿਆਂ ਦੇ ਵਿੱਚ, ਚਾਹੇ ਪੰਜਾਬ ਦੇ ਵਿੱਚ ਵੀ ਜਿਹੜੀ ਕਤਲੋਗਾਰਤ ਹੋਈ ਹੈ ਸਿੱਖ ਨੌਜਵਾਨਾਂ ਦੀ, ਉਹ ਕਾਂਗਰਸ ਨੇ ਕਰਵਾਈ ਹੈ, ਕਾਂਗਰਸ ਦੇ ਰਾਜ ਵਿੱਚ ਹੋਈ ਹੈ। ਸੋ ਜੇਕਰ ਕਿਸੇ ਨੇ ਇੰਦਰਾ ਗਾਂਧੀ ਨੂੰ, ਜਨਰਲ ਵੈਦਿਆ ਨੂੰ ਜਾਂ ਜਿਹੜੇ ਪੰਜਾਬ ਦਾ ਮੁੱਖ ਮੰਤਰੀ ਸੀ ਬੇਅੰਤ ਸਿੰਘ ਨੂੰ ਮਾਰਿਆ, ਤੇ ਇਸ ਕਰਕੇ ਮਾਰਿਆ ਕਿ ਉਹਨਾਂ ਨੇ ਜ਼ੁਲਮ ਕੀਤਾ, ਉਹਨਾਂ ਨੇ ਕੌਮ ਦਾ ਨਰਸੰਹਾਰ ਕੀਤਾ, ਦਰਬਾਰ ਸਾਹਿਬ ਤੇ ਹਮਲਾ ਕੀਤਾ, ਟੈਂਕਾਂ ਤੋਪਾਂ ਦੇ ਨਾਲ AKAL TAKHT ਸਾਹਿਬ ਢਾਇਆ, ਨੌਜਵਾਨ ਸ਼ਹੀਦ ਕੀਤੇ ਨੇ। ਸੋ ਇੰਨਾ ਕਤਲੋਗਾਰਤ ਕਰਨ ਵਾਲਾ ਵਿਅਕਤੀ ਜਿਹੜਾ ਇੰਦਰਾ ਗਾਂਧੀ ਹੈ, ਜਨਰਲ ਵੈਦਿਆ ਔਰ ਜਿਹੜਾ ਬੇਅੰਤ ਸਿੰਘ ਹੈ, ਉਹ ਟੈਰਰਿਸਟ ਸੀਗੇ। ਉਹਨਾਂ ਨੇ ਟੈਰਰਿਜ਼ਮ ਫੈਲਾਇਆ ਔਰ ਜਿਨ੍ਹਾਂ ਯੋਧਿਆਂ ਨੇ ਉਹਨਾਂ ਨੂੰ ਜਵਾਬ ਦਿੱਤਾ ਕੌਮ ਦੇ ਵੱਲੋਂ, ਉਹ ਸਾਡੇ Martyr ਨੇ ਔਰ ਇਹ ਫੈਸਲਾ ਅਸੀਂ ਕਰ ਚੁੱਕੇ ਹਾਂ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.